ਸਾਹਿਬ, ਅੱਜ ਜਿਹੜਾ ਵੱਖ-ਵੱਖ ਥਾਵਾਂ ਤੇ ਜਾ ਕੇ ਵੀ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਪੰਜਾਬ ਦੇ ਮੁੱਦੇ ਨੂੰ ਲੈ ਕੇ?
ਦੇਖੋ ਜੀ, ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੌੜ ਚ ਆ, ਉੱਥੇ ਜਾ ਕੇ ਆਇਆ ਹਾਂ। ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, ਦੋ ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ ਦੋ ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ। ਤੇ ਹੋਇਆ ਕਿ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ। ਤੇ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖਿਆ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ ਹੈ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ, ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। ਪੰਜਾਬ ਦੇ ਵਿੱਚ ਨਸ਼ਾ, ਮੈਂ ਕਹਿੰਦਾ, ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਮੰਡੀ ਦੇ ਵਿੱਚ, ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ, ਮੌੜ ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਇੱਕ ਲੜਕੀ ਸੀ ਉਹਦੇ ਕਤਲ ਹੋਇਆ ਸੀ। ਤੁਹਾਡੀ ਹੀ ਪਾਰਟੀ ਦਾ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ ਕੇਸ ਦਾ ਵੀ ਹਜੇ ਤੱਕ ਪਤਾ ਲੱਗਿਆ।
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ ਹੈ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਹੈ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਹੈ, ਪੁਲਿਸ ਸਟੇਟ ਬਣ ਗਈ ਹੈ। ਮੈਂ ਇਸੇ ਕਰਕੇ ਕਹਿ ਰਿਹਾ, ਪੁਲਿਸ ਸਟੇਟ ਬਣ ਗਈ ਹੈ। ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ, ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ, ਔਰ ਜਿਹੜੇ ਝੂਠੇ ਪੁਲਿਸ ਵਾਲੇ ਆ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ। ਸੱਤ ਸੱਤ ਮਹੀਨੇ, ਸਾਲ ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ ਪੁਲਿਸ ਮੁਕੱਦ ਉਹ ਜਿਹੜਾ ਮੁਕੱਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ, ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਪੁਲਿਸ ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ।